ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ nirpakh post ਦੀ ਖਾਸ ਪੇਸ਼ਕਸ਼ ਸਫ਼ਰੇ ਸ਼ਹਾਦਤ। ਸਰਸਾ ਨਦੀ ਤੇ ਵਿਛੋੜਾ ਪੈਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਕੁੰਮੇ ਮਸ਼ਕੀ ਦੇ ਘਰੇ ਇੱਕ ਰਾਤ ਕੱਟਦੇ ਨੇ ਤੇ ਉਸ ਤੋਂ ਬਾਅਦ ਗੰਗੂ ਬਾਹਮਣ ਨੂੰ ਆਪਣੇ ਪਿੰਡ ਸਹੇੜੀ ਲੈ ਆਉਂਦਾ। ਪੈਸੇ ਦੇ ਲਾਲਚ ਵਿੱਚ ਉਹ ਜਾ ਕੇ ਫੌਜ ਨੂੰ ਇਤਲਾਹ ਕਰਦਾ ਕਿ ਦਸ਼ਮੇਸ਼ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਉਹਨਾਂ ਦੇ ਘਰ ਵਿੱਚ ਨੇ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਕੈਦ ਕਰਕੇ ਮੋਰਿੰਡੇ ਲਿਆਇਆ ਜਾਂਦਾ ਤੇ ਉਸ ਤੋਂ ਬਾਅਦ sarhind ਦੀ ਧਰਤੀ ਉੱਤੇ ਲਿਆਇਆ ਜਾਂਦਾ, ਜਿੱਥੇ ਦਸ, ਗਿਆਰਾਂ ਤੇ ਬਾਰਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਰਾਤ ਕੱਟਦੇ ਨੇ। ਇਹ ਉਹੀ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਖੁਦ ਨੂੰ ਤਾਂ ਨੀਹਾਂ ਵਿੱਚ ਚਿਣਵਾ ਲਿਆ, ਪਰ ਸਿੱਖ ਧਰਮ ਦੀ ਨੀਂਹ ਬਹੁਤ ਮਜ਼ਬੂਤ ਕਰ ਗਏ। ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਜੀ ਆਪਣੇ ਸਿੰਘਾਂ ਅਤੇ ਪਰਿਵਾਰ ਸਮੇਤ ਚੱਲੇ ਸਨ ਤਾਂ ਇਤਿਹਾਸਕਾਰ ਲਿਖਦੇ ਨੇ ਕਿ ਦਸਮ ਪਾਤਸ਼ਾਹ ਨੇ ਛੋਟੇ ਸਾਹਿਬਜ਼ਾਦਿਆਂ ਦੀ ਉਂਗਲੀ ਮਾਤਾ ਗੁਜਰ ਕੌਰ ਦੇ ਹੱਥ ਵਿੱਚ ਦਿੱਤੀ ਸੀ। ਜਦੋਂ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਗੋਦ ਵਿੱਚ ਸਨ ਤਾਂ ਮਾਤਾ ਗੁਜਰ ਕੌਰ ਨੂੰ ਇਲਮ ਸੀ ਕਿ sarhind ਵਿੱਚ ਕੀ ਹੋਣ ਜਾ ਰਿਹਾ। ਤਾਂ ਮਾਤਾ ਗੁਜਰ ਕੌਰ ਨੇ ਆਪਣੇ ਇਹਨਾਂ ਪੋਤਰਿਆਂ ਨੂੰ ਉਹ ਸਿੱਖਿਆ ਦਿੱਤੀ ਕਿ ਕਿਵੇਂ ਉਹਨਾਂ ਦਾ ਦਾਦਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਕੌਮ ਦੇ ਲਈ ਆਪਣੀ ਜਾਨ ਵਾਰ ਗਿਆ ਤੇ ਤੁਸੀਂ ਵੀ ਇਸ ਜ਼ਾਲਮ ਹਕੂਮਤ ਦੇ ਸਾਹਮਣੇ ਸਿਰ ਨਹੀਂ ਝੁਕਾਉਣਾ, ਭਾਵੇਂ ਸਿਰ ਕੱਟਿਆ ਜਾਵੇ। ਦਸ ਪੋਹ ਨੂੰ sarhind ਦੇ ਸੂਬੇਦਾਰ ਵਜ਼ੀਰ ਖਾਨ ਦੇ ਹੁਕਮ ਉੱਤੇ mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ sarhind ਲਿਆਇਆ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਮਾਤਾ ਗੁਜਰ ਕੌਰ ਆਪਣੇ ਦੋ ਪੋਤਿਆਂ ਨਾਲ ਗੱਲਾਂ ਕਰਦੀ ਹੈ ਅਤੇ ਸਿੱਖਿਆ ਦਿੰਦੀ ਹੈ ਕਿ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਜਾ ਕੇ ਕਿਵੇਂ ਧਰਮ ਦੇ ਹੱਕ ਤੇ ਸੱਚ ਦੀ ਗੱਲ ਕਰਨੀ ਹੈ। ਆਪਣੇ ਪੋਤਿਆਂ ਨੂੰ ਦਾਦੀ ਦੱਸ ਰਹੀ ਹੈ ਕਿ ਕਿਵੇਂ ਉਹਨਾਂ ਦੇ ਦਾਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਨੇ ਦਿੱਲੀ ਵਿੱਚ ਮਨੁੱਖਤਾ ਦੇ ਭਲੇ ਲਈ ਆਪਣੀ ਸ਼ਹਾਦਤ ਦਿੱਤੀ ਸੀ ਅਤੇ ਹੁਣ ਉਹਨਾਂ ਦਾ ਇਮਤਿਹਾਨ ਹੈ। ਦਸ ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰ ਕੌਰ ਦੀ ਗੋਦੀ ਵਿੱਚ ਠੰਡੇ ਬੁਰਜ ਵਿੱਚ ਬਤੀਤ ਕੀਤੀ।
ਇੱਥੇ ਦਸ ਪੋਹ ਦੀ ਸ਼ਾਮ sarhind ਲੈ ਕੇ ਆਂਦਾ ਜਾਂਦਾ ਹੈ ਤੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਂਦਾ ਹੈ। ਫਿਰ ਇਸ ਤੋਂ ਬਾਅਦ ਅਗਲੇ ਦਿਨ ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ sarhind ਦੇ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਦੋਵੇਂ ਸਾਹਿਬਜ਼ਾਦਿਆਂ ਦੀ ਹੁੰਦੀ ਹੈ, ਜਿੱਥੇ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਪਿਆਰ ਦੇ ਨਾਲ ਲਾਲਚ ਦੇ ਕੇ ਵਰਗਲਾਉਣ ਦੇ ਯਤਨ ਕੀਤੇ ਜਾਂਦੇ ਆ, ਪਰ ਸਾਹਿਬਜ਼ਾਦੇ ਆਪਣੇ ਸਿਦਕ ਦੇ ਉੱਪਰ ਅਡੋਲ ਰਹਿ ਕੇ, ਹੱਕ ਤੇ ਸੱਚ ਦੇ ਉੱਪਰ ਕਾਇਮ ਰਹਿ ਕੇ ਬੜੀ ਦ੍ਰਿੜਤਾ ਦੇ ਨਾਲ ਇਹਨਾਂ ਦੇ ਵੱਲੋਂ ਕਹੀਆਂ ਗਈਆਂ ਸਾਰੀਆਂ ਗੱਲਾਂ ਦਾ ਬਹੁਤ ਸੁਚੱਜੇ ਤਰੀਕੇ ਦੇ ਨਾਲ ਜਵਾਬ ਦਿੰਦੇ ਆ ਤੇ ਅਡੋਲ ਰਹਿੰਦੇ ਆ। ਸ਼ਾਮ ਨੂੰ ਵਾਪਸ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਦੇ ਕੋਲ ਲੈ ਕੇ ਜਾਇਆ ਜਾਂਦਾ ਹੈ।
ਤੇ ਮੋਰਿੰਡੇ ਤੋਂ ਇੱਕ ਸਪੈਸ਼ਲ ਗੱਡੀ ਦੇ ਰਾਹੀਂ, ਬੈਲ ਗੱਡੀ ਜਾਂ ਘੋੜਿਆਂ ਵਾਲੀਆਂ ਗੱਡੀਆਂ ਉਸ ਵੇਲੇ ਹੁੰਦੀਆਂ ਸੀ, ਉਹਦੇ ਰਾਹੀਂ ਸਾਹਿਬਜ਼ਾਦਿਆਂ ਨੂੰ sarhind ਲਿਆਂਦਾ ਜਾਂਦਾ ਹੈ। ਇਹ ਸਾਰਾ ਏਰੀਆ ਇੱਕ ਵਲਗਣ ਦੇ ਅੰਦਰ ਸੀ। ਮੁਗਲ ਹਕੂਮਤ ਦੀ ਇੱਕ ਵੱਡਾ ਇਹ ਕੇਂਦਰ ਸੀ। sarhind ਦਿੱਲੀ ਤੋਂ ਬਾਅਦ ਇਹ ਵੱਡਾ ਕੇਂਦਰ ਮੰਨਿਆ ਜਾਂਦਾ ਸੀ। ਸੋ ਇਸ ਕਿਲ੍ਹੇ ਦੀ ਬਾਹਰਲੀ ਫਸੀਲ ਤੇ ਜਿੱਥੇ ਉਸ ਗੱਡੀ ਨੂੰ ਰੋਕਿਆ ਗਿਆ ਜਿਹਦੇ 'ਚ ਕੈਦੀਆਂ ਦੇ ਰੂਪ 'ਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾ ਰਿਹਾ ਸੀ, ਉਸ ਜਗ੍ਹਾ ਤੇ ਅੱਜ ਅਸੀਂ ਰੱਥ ਸਾਹਿਬ ਕਹਿ ਕੇ ਉਸ ਸਥਾਨ ਨੂੰ ਸਤਿਕਾਰ ਦਿੰਦੇ ਹਾਂ ਕਿ ਸਾਹਿਬਜ਼ਾਦਿਆਂ ਦਾ ਰੱਥ, ਮਤਲਬ ਉਹ ਵਾਹਨ ਜਿਹੜਾ ਸੀ, ਉੱਥੇ ਰੁਕਿਆ। ਗੁਰਦੁਆਰਾ ਰੱਥ ਸਾਹਿਬ ਸੁਸ਼ੋਭਿਤ ਹੈ। ਦਸ ਪੋਹ ਦੀ ਰਾਤ ਨੂੰ ਸਾਹਿਬਜ਼ਾਦੇ ਮਾਤਾ ਜੀ ਸਮੇਤ ਠੰਡੇ ਬੁਰਜ ਦੇ ਅੰਦਰ ਕੈਦ ਹੁੰਦੇ ਆ।
ਬਹੁਤ ਸਖਤਾਈ ਸੀ। ਸਿਪਾਹੀਆਂ ਨੂੰ ਇਹ ਵੀ ਕਿਹਾ ਗਿਆ ਕਿ ਇਹਨਾਂ ਵਾਸਤੇ ਖਾਣ ਪੀਣ ਵਾਸਤੇ ਵੀ ਕੋਈ ਰਸਦ ਨਾ ਜਾਵੇ, ਕੋਈ ਸੌਣ ਵਾਸਤੇ ਚਟਾਈ ਨਾ ਜਾਵੇ। ਸਮੇਂ ਦੀ ਠੰਡ ਸੀ, ਸਮੇਂ ਦੀ ਹਕੂਮਤ ਸੀ, ਪਰ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਸਾਹਿਬਜ਼ਾਦਿਆਂ ਨੂੰ ਸਿੱਖੀ ਧਰਮ ਦੀ ਪਰਪੱਕਤਾ ਵਾਸਤੇ ਪ੍ਰੇਰਨਾ ਦਿੱਤੀ ਕਿ ਆਪਣੇ ਧਰਮ ਤੇ ਪਰਪੱਕਤਾ ਰੱਖਣੀ ਹੈ। ਜਿਵੇਂ ਕੋਈ ਟੀਚਰ, ਅਧਿਆਪਕ ਆਪਣੇ ਬੱਚੇ ਨੂੰ, ਵਿਦਿਆਰਥੀ ਨੂੰ ਸਿਖਾ ਕੇ ਭੇਜਦਾ ਕਿ ਤੁਸੀਂ ਹੌਸਲਾ ਬੁਲੰਦ ਕਰਕੇ ਜਾਣਾ ਹੈ, ਤੁਸੀਂ ਜਿੱਤ ਕੇ ਆਉਣਾ ਹੈ। ਇਸ ਤਰ੍ਹਾਂ ਦੀਆਂ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਅਸੀਸਾਂ ਦਿੰਦੇ ਰਹੇ।
ਇਸੇ ਰਾਤ ਜਦੋਂ ਗੁਰੂ ਘਰ ਦੇ ਸ਼ਰਧਾਲੂ ਮੋਤੀ ਰਾਮ ਮਹਿਰਾ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਕੋਈ ਤਰੀਕਾ ਵਰਤ ਕੇ ਗਰਮ ਦੁੱਧ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਇਆ ਅਤੇ ਗੁਰੂ ਪਰਿਵਾਰ ਦੀ ਸੇਵਾ ਕਰਨ ਦਾ ਮਾਣ ਹਾਸਲ ਕੀਤਾ। ਦੱਸਿਆ ਜਾਂਦਾ ਹੈ ਕਿ ਮੋਤੀ ਰਾਮ ਮਹਿਰਾ ਲਗਾਤਾਰ ਤਿੰਨ ਦਿਨ ਇਹ ਸੇਵਾ ਕਮਾਉਂਦਾ ਰਿਹਾ।
ਕਿ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ sarhind ਵਿੱਚ ਸੂਬੇ ਕੋਲ ਹਿੰਦੂ ਸਿੱਖ ਕੈਦੀਆਂ ਵਾਸਤੇ ਖਾਣਾ ਬਣਾਉਣ ਦਾ ਕੰਮ ਕਰਦੇ ਸਨ, ਉਸ ਸਮੇਂ ਜਦੋਂ ਗੰਗੂ ਬ੍ਰਾਹਮਣ ਨੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਕੋਲ ਕੈਦ ਕਰਵਾ ਦਿੱਤਾ ਤੇ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ ਵਿੱਚ ਕੈਦ ਸਨ, ਉਸ ਸਮੇਂ ਸੂਬੇ ਦਾ ਐਲਾਨ ਕੀਤਾ ਹੋਇਆ ਸੀਗਾ ਕਿ ਮਾਤਾ ਜੀ ਤੇ ਬੱਚੇ ਜਿਹੜੇ ਉਹਨਾਂ ਨੂੰ ਈਨ ਮਨਾਉਣ ਵਾਸਤੇ ਜਿਹੜਾ ਖਾਣਾ ਵਾ ਉਹ ਸਰਕਾਰੀ ਖਾਣਾ ਖਾਣਗੇ, ਪਰ ਮਾਤਾ ਜੀ ਤੇ ਬੱਚਿਆਂ ਨੇ ਉਹ ਖਾਣਾ ਖਾਣ ਤੋਂ ਇਨਕਾਰ ਕਰ ਦਿੱਤਾ। ਤੋ ਜਦੋਂ ਇਸ ਤਰ੍ਹਾਂ ਤਿੰਨ ਦਿਨ ਕੰਮ ਚੱਲਦਾ ਰਿਹਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ ਰਸੋਈ ਤੇ ਉੱਥੇ ਕੰਮ ਕਰਦੇ ਸਨ, ਉਹਨਾਂ ਨੇ ਆਪਣੀ ਬਜ਼ੁਰਗ ਮਾਤਾ ਨਾਲ, ਆਪਣੀ ਧਰਮ ਪਤਨੀ ਨਾਲ ਜਾ ਕੇ ਇਹ ਗੱਲ ਕੀਤੀ ਕਿ ਛੋਟੇ ਛੋਟੇ ਲਾਲ ਤੇ ਬਜ਼ੁਰਗ ਮਾਤਾ ਸੂਬੇ ਨੇ ਕੈਦ ਕੀਤੀ ਹੋਈ ਆ, ਤੇ ਕਿਉਂ ਨਾ ਕਿ ਅਸੀਂ ਉਹਨਾਂ ਨੂੰ, ਉਹ ਤਿੰਨ ਦਿਨ ਤੋਂ ਭੁੱਖਣ ਭਾਣੇ ਨੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਸੇਵਾ ਕਰੀਏ। ਪਰਿਵਾਰ ਨੇ ਇਸ ਗੱਲ ਦੀ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰ ਦਿੱਤੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਦੇ ਵਿੱਚੋਂ ਗੜਵਾ ਦੁੱਧ ਦਾ ਤਿਆਰ ਕਰਕੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਨਮਸਕਾਰ ਕੀਤੀ, ਫਤਿਹ ਬੁਲਾਈ ਕਿ ਮੈਂ ਮਾਤਾ ਜੀ ਮੋਤੀ ਮਹਿਰਾ ਆਪ ਦੇ ਚਰਨਾਂ ਦੇ ਵਿੱਚ ਆਪ ਦੇ ਵਾਸਤੇ ਦੁੱਧ ਗਰਮ ਲੈ ਕੇ ਆਇਆ, ਆਪ ਵੀ ਪੀਓ ਔਰ ਬੱਚਿਆਂ ਨੂੰ ਵੀ ਪਿਲਾਓ। ਇਸੇ ਤਰ੍ਹਾਂ ਹੀ ਉਹ ਤਿੰਨ ਦਿਨ ਜਿਹੜੀ ਉਹ ਸੇਵਾ ਚੱਲਦੀ ਰਹੀ।
ਸਖਤ ਪਹਿਰਾ ਸੀ ਤੇ ਮੋਤੀ ਰਾਮ ਮਹਿਰੇ ਨੇ ਸੇਵਾ ਕਮਾਈ, ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਪਰ ਸਜ਼ਾ ਬੜੀ ਕਰੜੀ ਮੋਤੀ ਰਾਮ ਮਹਿਰੇ ਨੂੰ ਭੁਗਤਣੀ ਪਈ। ਓਨਾ ਮੋਤੀ ਰਾਮ ਮਹਿਰੇ ਨੇ ਦੁੱਧ ਨਹੀਂ ਪਿਆਇਆ ਜਿੰਨਾ ਉਹਨੂੰ ਖੂਨ ਡੋਲਣਾ ਪੈ ਗਿਆ।
ਗਿਆਰਾਂ ਤੇ ਬਾਰਾਂ ਪੋਹ ਦੋ ਦਿਨ ਕਚਹਿਰੀ ਲੱਗਦੀ ਰਹੀ। ਸੂਬੇਦਾਰ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਲਗਾਤਾਰ ਦੋ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ।
ਦਸ ਪੋਹ ਵਾਲੇ ਦਿਨ ਕੌਮ ਦੀਆਂ ਨੀਹਾਂ ਮਜ਼ਬੂਤ ਕਰਦੇ ਹੋਏ ਸਾਹਿਬਜ਼ਾਦੇ ਇਸ ਠੰਡੇ ਬੁਰਜ ਦੇ ਅੰਦਰ ਕੈਦ ਹੋਏ, ਜਿੱਥੋਂ ਮਾਤਾ ਜੀ ਬੜੀ ਰੀਝ ਤੇ ਸਦਰਾਂ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਿੰਗਾਰ ਕੇ, ਸਜਾ ਕੇ ਸੂਬੇ ਦੀ ਸਭਾ ਵਿੱਚ ਭੇਜਦੇ ਰਹੇ ਤੇ ਜੇਤੂਆਂ ਵਾਂਗ ਹਰ ਵਲ ਛਲ, ਹਰ ਧੋਖੇ ਫਰੇਬ ਦਾ ਜਵਾਬ ਦੇ ਕੇ ਗੁਰੂ ਕੇ ਲਾਲ ਫਿਰ ਮਾਤਾ ਜੀ ਕੋਲ ਪਰਤਦੇ ਰਹੇ। ਦਸ ਪੋਹ ਨੂੰ ਸਾਹਿਬਜ਼ਾਦੇ ਜਾਂਦੇ ਆ, ਗਿਆਰਾਂ ਪੋਹ ਨੂੰ, ਤੇ ਫਿਰ ਵਾਪਸ ਆਉਂਦੇ ਆ। ਜਿਹੜਾ ਠੰਡੇ ਬੁਰਜ ਤੋਂ ਸ਼ਹੀਦੀ ਸਥਾਨ ਤੱਕ ਦਾ ਸਫ਼ਰ ਹੈ, ਪੰਜ ਵਾਰ ਸਾਹਿਬਜ਼ਾਦੇ ਇਸ ਰਸਤੇ ਤੋਂ ਦੀ ਗੁਜ਼ਰਦੇ ਆ। ਗਿਆਰਾਂ ਪੋਹ ਦਾ ਜਾਣਾ ਤੇ ਫਿਰ ਵਾਪਸ ਆਉਣਾ, ਬਾਰਾਂ ਪੋਹ ਨੂੰ ਫਿਰ ਸਭਾ ਵਿੱਚ ਜਾਣਾ ਤੇ ਵਾਪਸ ਆਉਣਾ।